ਤੁਹਾਡੀ ਮੈਂ ਜਾਂ ਕਰਮਜੀਤ ਅਨਮੋਲ ਦੀ, ਭਗਵੰਤ ਮਾਨ ਦੀ, ਦੇਵ ਖਰੋੜ ਦੀ ਗੱਲ ਕਰਾਂ, ਹੁਣ ਤਾਂ ਤੁਸੀਂ ਸਾਰੇ ਐਸਟੈਬਲਿਸ਼ ਹੋ ਤੇ ਸਭ ਨੂੰ ਲੱਗਦਾ ਇਹਨਾਂ ਦਾ ਬੜਾ ਸੂਤ ਲੱਗਿਆ ਯਾਰ, ਪਰ ਮੈਂ ਚਾਹੂੰਗਾ ਕਿ ਉਦਾਹਰਨ ਦੇ ਲਈ, ਲੋਕਾਂ ਨੂੰ ਸਮਝਾਉਣ ਦੇ ਲਈ ਕੋਈ ਪੁਰਾਣੇ ਸਮੇਂ ਦੀ ਉਹ ਗੱਲ ਸੁਣਾ ਦਿਓ ਵੀ ਜਦੋਂ ਤੁਹਾਡੇ ਚਾਰਾਂ ਦੇ ਪੱਲੇ ਹੀ ਦਵਾਨੀ ਵੀ ਨਹੀਂ ਹੁੰਦੀ ਸੀ।
ਜੀ। ਜੀ, ਵਾਹਿਗੁਰੂ ਦੀ ਕਿਰਪਾ ਜੀ। ਬਾਈ ਕੁਛ ਵੀ ਨਹੀਂ ਸੀ, ਤੁਸੀਂ ਐਂ ਲਾ ਲਓ ਜੀ ਸਾਹਿਬ, ਮੈਂ ਇੱਕ ਮਾਨ ਸਾਹਿਬ ਦੀ ਇੱਕ ਗੱਲ ਸੁਣਾਉਣਾ, ਮੈਂ ਉਦੋਂ ਪਹਿਲਾਂ ਵੀ ਰਿਲੇਟ ਕਰਨ ਲੱਗਿਆ ਸੀਗਾ, ਉਹ ਮੇਰੇ ਹੁਣ ਵੀ ਯਾਦ ਆ ਕਿੱਸਾ। ਮੈਂ ਨਾ ਬਾਈ ਜੀ, ਮੇਰੇ ਵਾਈਫ ਦੀ ਸਕੂਟਰੀ ਹੀਰੋ ਪੁੱਕ, ਤੇ ਮੈਨੂੰ ਕਿਸੇ ਕਾਰਨ ਕਰਕੇ ਜਿਵੇਂ Politics ਉੱਥੇ ਵੀ ਚੱਲ ਪਈ, ਮੈਨੂੰ ਮਾਨ ਸਾਹਿਬ ਵਾਲੇ ਸੀਰੀਅਲ ਚੋਂ ਕਢਾਤਾ ਜੀ, ਮੈਨੂੰ ਦੋ ਵਾਰੀ ਲੈ ਕੇ ਨਹੀਂ ਗਏ ਦਿੱਲੀ।
ਅੱਛਾ, ਹਾਂ,
ਮੇਰੇ ਤਾਂ ਘਰ ਪਾਣੀ ਉਹਦੇ ਨਾਲ ਚੱਲਦਾ ਸੀਗਾ ਜੀ। ਤੇ ਮੈਂ ਬਾਈ ਜੀ 100 ਰੁਪਏ ਤੇ ਬਾਹਰ ਜਿੰਮ ਲੱਗ ਗਿਆ, ਸਵੇਰੇ ਸ਼ਾਮ ਜਿੰਮ ਜਾਣਾ ਜੀ, ਤੇ ਆਪਦੀ ਬਸ ਵੀ ਯਾਰੀ ਦੋਸਤੀ ਵੀ ਘਟਾਤੀ ਵੀ ਜੇ ਯਾਰਾਂ ਦੋਸਤਾਂ ਕੋਲੇ ਜੇ ਮੈਂ ਬੈਠ ਕੇ ਪਾਰਟੀ ਕਰੂੰਗਾ ਤਾਂ ਇੱਕ ਦਿਨ ਮੈਨੂੰ ਵੀ ਕਰਨੀ ਪੈਣੀ ਹੈ ਨਾ, ਮੈਂ ਤਾਂ ਸਾਰਾ ਬਜਟ ਹਿੱਲ ਜੂਗਾ ਜੀ।
ਪੈਸੇ ਲੱਗਣੇ। ਹੂੰ
ਤੇ ਫਿਰ ਮੈਂ ਸੋਚਿਆ ਕਰਾਂ ਵੀ ਹੋ ਕੀ ਗਿਆ ਯਾਰ ਇਹ। ਮੈਂ ਉਸ ਸਹਿਜੀ ਜਿੰਮ ਨੂੰ ਜਾਈ ਜਾਂਦਾ ਸੀ, ਮੇਰੇ ਕੋਲੇ ਆ ਗਏ ਮਾਨ ਸਾਹਿਬ ਤੇ ਕਾਰ 'ਚ ਜਾਂਦੇ ਸੀ, ਕਹਿੰਦੇ ਕਿੱਧਰ? ਮੈਂ ਕਿਹਾ ਬਾਈ ਕਿਤੇ ਵੀ ਨਹੀਂ, ਮੈਂ ਤਾਂ ਜਿੰਮ ਚੱਲਿਆ ਸੀ ਇੱਥੇ ਬੈਠੇ। ਕਹਿੰਦੇ ਕਿੱਥੇ ਜਾਣਾ ਬਈ, ਚੱਲਣਾ? ਕਹਿੰਦੇ, ਮੈਂ ਕਿਹਾ ਬਾਈ ਚਾਹੀਦੀ ਡਿੱਗੀ 'ਚ ਬਿਠਾ ਕੇ ਲੈ ਚਲੋ, ਲੈ ਚੱਲਿਆ ਕਰੋ ਯਾਰ, ਮੈਨੂੰ ਤਾਂ ਮੇਰੇ 'ਚ ਕੀ ਪ੍ਰੋਬਲਮ ਕੀ ਆ ਗਈ?
ਹਾਂ
ਕਹਿੰਦੇ ਕੋਈ ਪ੍ਰੋਬਲਮ, ਵਿੱਚ ਬੈਠ, ਸਕੂਟਰ ਲਾ ਦੇ ਸਾਈਡ ਤੇ, ਫਿਰ ਚੱਕਦੇ।
ਹਾਂ
ਫਿਰ ਉਹਨੇ ਸਾਰੀਆਂ ਗੱਲਾਂ ਦੱਸੀਆਂ, ਅਸੀਂ ਨਿਚੋੜ ਕੱਢਿਆ ਉਹ ਗੱਲ ਦਾ।
ਹਾਂ
ਤੇ ਉਦੋਂ ਬਾਅਦ ਸਾਡਾ ਐਡਾ ਪਿਆਰ ਬਣਿਆ ਜੀ, ਕਹਿੰਦੇ ਵੀ ਉਹ ਐਦਾਂ ਇੱਕ ਵਾਇਰਸ ਹੈ, ਉਹਨੇ ਵਾਇਰਸ ਦੇ ਮੈਨੂੰ ਘਰੇ ਭੇਜਿਆ, ਕਹਿੰਦੇ ਜਾ ਕੇ ਫੋਨ ਕਰਨ ਨੂੰ ਲਾ, ਉਹਦੇ ਘਰੇ ਚਲਾ ਜਾ, ਕੋਈ ਬੰਦਾ ਸੀ।
ਹਾਂ
ਤੇ ਉਹ ਫਿਰ ਸਿੱਧੀ ਸਿੱਧੀ ਗੱਲ ਕੀਤੀ ਉਹਨਾਂ ਨੇ ਵੀ ਯਾਰ ਤੂੰ ਬੰਦਾ ਠੀਕ ਹੈ, ਸਾਰਾ ਐਨਾਲਾਈਜ਼ ਕੀਤੀ ਗੱਲ ਦੀ ਵੀ ਤੇਰਾ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਜੀ,
ਉਸ ਤੋਂ ਬਾਅਦ ਇਹੋ ਜਿਹੀ ਯਾਰੀ ਪਈ ਜੀ, ਸਾਰੇ ਜਾਣੇ ਉਹਨਾਂ ਨੇ ਸਾਨੂੰ ਜਾਣ ਦੀ ਦੁਬਾਰੇ ਉਹ ਮਾਨ ਸਾਹਿਬ ਤਾਂ ਚੜ੍ਹਾਈ ਸੀਗੀ ਮਾਨ ਸਾਹਿਬ ਦੀ, ਮਾਨ ਸਾਹਿਬ ਦੇ ਨਾਂ ਨੂੰ ਸੀਰੀਅਲ ਹੁੰਦਾ ਸੀਗਾ ਜੀ, ਤੇ ਮਾਨ ਸਾਹਿਬ ਨੇ ਫਿਰ ਸਾਨੂੰ ਪੈਸੇ ਦੇਣੇ ਹੁੰਦੇ ਸੀ ਗਾਂਹ ਗਾਂਹ ਕਰਕੇ ਨਾ ਜੀ।
ਹਾਂ,
ਤੇ ਹਾਂਜੀ, ਉਦੋਂ ਸਾਡੀ ਫਿਰ 2000 2500 ਸਾਨੂੰ ਮਾਨ ਸਾਹਿਬ ਦੇਣ ਲੱਗ ਗਏ ਸੀਗੇ ਉਹਨਾਂ ਵੇਲੇ।
ਠੀਕ ਹੈ, ਓ ਰਾਈਟ।
ਹਾਂਜੀ
ਤੁਸੀਂ ਪਹਿਲੀ ਵਾਰ ਵਿਦੇਸ਼ ਕਦੋਂ ਗਏ ਸੀ?
ਹੈ ਜੀ, ਮੈਂ 91 ਚ ਜੀ, ਛੋਟਾ ਹੁੰਦਾ ਜੀ, 91 1991 ਚ ਜੀ।
ਪਹਿਲੀ ਵਾਰ ਵਿਦੇਸ਼ ਕਦੋਂ ਗਏ? ਅੱਛਾ, ਕਿਹੜੇ ਮੁਲਕ ਗਏ?
ਮੈਂ ਜਰਮਨੀ ਜੀ, ਇੰਡੀਆ ਫੈਸਟੀਵਲ ਹੋਇਆ ਸੀਗਾ ਜੀ ਉਦੋਂ, ਤੇ ਨਰਸਿਮਹਾ ਰਾਓ ਜੀ ਸੀਗੇ ਜੀ ਤੇ ਅਰਜਨ ਸਿੰਘ ਜੀ ਉਦੋਂ ਮੇਰੇ ਖਿਆਲ ਹੋਮ ਮਿਨਿਸਟਰ ਸੀ ਉਦੋਂ।
ਹਾਂ,
ਅਸੀਂ ਉੱਥੇ ਗਏ ਸੀਗੇ ਜੀ ਜਰਮਨੀ, ਬੋਨ ਦੇ ਵਿੱਚ ਜਾ ਕੇ ਉਹਨਾਂ ਦੇ ਸਿਰ ਤੇ ਪੱਗ ਰੱਖੀ ਸੀ, ਭੰਗੜੇ ਵਾਲੇ ਵੱਲੋਂ ਗਏ ਸੀ, ਭੰਗੜਾ ਪਾਉਣ ਗਏ ਸੀ ਇੰਡੀਆ ਵੱਲੋਂ ਜੀ।
ਤੁਹਾਡੀ ਲਾਈਫ 'ਚ ਯੂਨੀਵਰਸਿਟੀ ਦਾ ਕੀ ਕੰਟਰੀਬਿਊਸ਼ਨ ਹੈ ਬਾਈ?
ਹਾਂਜੀ, ਯੂਨੀਵਰਸਿਟੀ ਦਾ ਸਾਰਾ ਕੁਝ ਦਿੱਤਾ ਬਾਈ ਜੀ। ਯੂਨੀਵਰਸਿਟੀ ਜੇ ਮੈਂ ਨਾ ਹੁੰਦਾ ਫਿਰ ਮੈਂ Binnu Dhillon ਨਾ ਹੁੰਦਾ ਜੀ। ਉਹਨੇ ਬੜਾ ਸਾਂਭਿਆ ਜੀ ਯੂਨੀਵਰਸਿਟੀ ਨੇ। ਬੇਸਿਕਲੀ ਦੋ ਚੀਜ਼ਾਂ ਹੁੰਦੀਆਂ ਨੇ ਜੀ, ਤਾਲੀਮ ਜਿਹੜੀ ਇੱਕ ਤਾਂ ਤੁਸੀਂ ਘਰੋਂ ਮਿੱਥ ਕੇ ਲੈ ਕੇ ਆਉਂਦੇ ਹੋ ਵੀ ਮੈਂ ਐਮਏ ਫਲਾਣੀ ਕਰਨ ਜਾਣੀ ਹੈ, ਸਹਿਜੀ ਇੱਕ ਤਾਲੀਮ ਤੁਸੀਂ ਉੱਥੇ ਵਿਚਰ ਕੇ ਲੈਂਦੇ ਹੋ ਵੀ ਤੁਹਾਨੂੰ ਰਹਿਣਾ ਸਹਿਣਾ, ਆਬਜ਼ਰਵੇਸ਼ਨ ਤੁਹਾਡੀ ਵੀ ਤੁਸੀਂ ਹਾਂ ਵੀ ਤੁਸੀਂ, ਔਰ ਉਹ ਯਾਰੀਆਂ ਉਹ ਹੁੰਦੀਆਂ ਪਈਆਂ ਹੋਈਆਂ, ਉਹ ਸਾਰੀ ਉਮਰ ਤਮਾਮ ਉਮਰ ਤੁਹਾਡੇ ਕੰਮ ਆਉਂਦੀਆਂ ਨੇ।
ਡਿਸਪਲਿਨ ਆਉਂਦਾ ਲਾਈਫ 'ਚ।
ਤੁਸੀਂ ਕਿੱਦਾਂ ਦੇ ਹੈਗੇ ਹੋ, ਕਿੱਦਾਂ ਦੇ ਵਿਚਰੇ ਹੋ, ਤੁਸੀਂ ਕਿਹੋ ਜਿਹੇ ਰਹੇ ਹੋ, ਕਿਸੇ ਦੂਜੇ ਨੂੰ ਦੇਖ ਕੇ ਆਪਦੀ ਪਰਸਨੈਲਿਟੀ ਡਿਵੈਲਪ ਕਰਨੀ, ਦੂਜੇ ਨੂੰ ਦੇਖ ਕੇ ਆਪਦਾ ਕੰਮ ਦੇਖਣਾ ਵੀ ਇਹ ਸੁਥਰਾ ਬੋਲਦਾ। ਜਿਹੇ ਜਿਹੇ ਤੁਸੀਂ ਬੇਸਿਕਲੀ ਪਰਿਵਾਰ ਚੋਂ ਗਏ ਹੁੰਦੇ ਹੋ, ਤੁਹਾਡਾ ਜਿਹੜਾ ਐਟਮੋਸਫੀਅਰ ਚੋਂ ਗਏ ਹੁੰਦੇ ਹੋ, ਉਹੋ ਜਿਹੇ ਗੁਣ ਗ੍ਰਹਿਣ ਕਰਕੇ ਨਾ ਉਦੋਂ ਵੱਡੇ ਸ਼ਖਸੀਅਤ ਬਣ ਕੇ ਆਉਂਦੇ ਹੋ ਬਾਹਰ।
ਠੀਕ ਹੈ ਤੁਹਾਡੀ ਗੱਲ।
ਜੀ।
ਜਦੋਂ ਤੁਸੀਂ ਸਾਰੇ ਆਰਟਿਸਟ ਇਕੱਠੇ ਬਹਿੰਦੇ ਹੋ, ਲੰਡਨ ਹੋ, ਕੈਨੇਡਾ ਹੋ ਜਾਂ ਇੰਡੀਆ ਸ਼ੂਟਿੰਗ ਚੱਲਦੀ ਹੈ, ਤੁਸੀਂ ਹੋ ਗਏ, ਭੱਲਾ ਸਾਹਿਬ ਹੋ ਗਏ, ਬਾਈ ਕਰਮਜੀਤ, ਗਿੱਪੀ ਬਾਈ ਨਾਲ ਤੁਹਾਡੀਆਂ ਜ਼ਿਆਦਾ ਫਿਲਮਾਂ ਹੈਗੀਆਂ, ਘੁੱਗੀ ਭਾਜੀ ਹੋ ਗਏ, ਤੁਸੀਂ ਫਿਰ ਸਮਾਜ ਦੇ ਬਾਰੇ ਉਦੋਂ ਕੀ ਚਰਚਾ ਕਰਦੇ ਹੋ?
ਜੀ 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 ਜੀ, ਜੀ। ਬਈ
ਪੰਜਾਬ ਦੇ ਬਾਰੇ ਤੁਹਾਡੀ ਕੀ ਡਿਸਕਸ਼ਨ ਹੁੰਦੀ?
ਪੰਜਾਬ ਦੇ ਬਾਰੇ ਭਾਈ ਤੁਹਾਨੂੰ ਫਰੈਂਕਲੀ ਸਾਂ ਜ਼ਿਆਦਾ ਗੱਲ ਨਹੀਂ ਕਰਦੇ ਜੀ। ਮੈਨੂੰ ਮੇਰਾ ਹੈਗਾ ਨਾ ਜੀ ਮਾਹੌਲ ਵੀ ਖੁਸ਼ਨੁਮਾ ਮਾਹੌਲ ਬਣਾ ਕੇ ਰੱਖਣਾ, ਹਰ ਵੇਲੇ ਪੁੱਠੀ ਗੱਲ ਕਰਨੀ ਹੈ ਕਿਸੇ ਨਾਲ ਵੀ, ਹਾਸੇ ਵਾਲਾ ਰੱਖੀਏ ਮਾਹੌਲ, ਤਾਂ ਚੱਕ ਕੇ ਰੱਖੀਏ ਕੰਮ ਹਨਾ, ਵਾਈਬ ਕਰਕੇ। ਹਾਂ, ਜਦੋਂ ਕੋਈ ਤਰਾਸਦੀ ਹੁੰਦੀ ਹੈ, ਜਦੋਂ ਕੋਈ ਇਦਾਂ ਦੀ ਕੁਰੀਤੀ ਹੁੰਦੀ ਹੈ ਸਮਾਜ ਦੇ ਵਿੱਚ, ਫਿਰ ਦੁੱਖ ਬੜਾ ਲੱਗਦਾ ਯਾਰ ਵੀ ਆਹ ਇਹਨੇ ਕਿਉਂ ਕਰਿਆ ਯਾਰ, ਇਹ ਛਿੱਤਰ ਪੈਣੇ ਚਾਹੀਦੇ ਆ, ਇਹਦੇ ਐ ਹੋਣਾ। ਆਪਾਂ ਤੁਸੀਂ ਕਈ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਦੋਂ ਜਾ ਕੇ ਜੀ, ਤੇ ਮੈਂ ਕਿਸੇ ਇੱਕ ਪਾਰਟਿਕੂਲਰ ਵੀਡੀਓ ਦੀ ਗੱਲ ਨਹੀਂ ਕਰਦਾ ਜੀ, ਜਦੋਂ ਉਹ ਸਾਹਮਣੇ ਆ ਜਾਂਦੀ ਹੈ ਵੀ ਆਹ ਯਾਰ ਐ ਕਿਸੇ ਨੇ ਪੁੱਤ ਨੇ ਮਾਂ ਹੀ ਕੁੱਟੀ ਹੈ ਹਨਾ, ਜਾਂ ਕਿਸੇ ਨੇ ਬਾਪੂ ਦੀ ਦਾੜ੍ਹੀ ਫੜ ਲਈ, ਜਾਂ ਕਿਸੇ ਬਾਪ ਨੇ ਇਦਾਂ ਕਰਕੇ ਆਹ ਕਰਤਾ ਜੀ, ਉਦੋਂ ਬੜਾ ਦੁੱਖ ਹੁੰਦਾ।